ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਆਪਣਾ ਪੁਰਾਣਾ AC ਕਬਾੜ ਵਿੱਚ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਐਂਡ ਤੱਕ ਜਰੂਰ ਦੇਖਿਓ। ਕਹਿੰਦੇ ਜੀ ਖਰੜ ਦੇ ਵਿੱਚ ਪਹੁੰਚੇ ਆ, ਜਿੱਥੇ ਏਸੀਆਂ ਨੂੰ ਲੈ ਕੇ ਵੱਡੀ ਆਫਰ ਲਗਾ ਲੱਗੀ, ਜਿੱਥੇ ਬ੍ਰਾਂਡ ਟੂ ਬ੍ਰਾਂਡ AC ਤੁਹਾਡੇ ਪੰਜ ਹਜ਼ਾਰ ਵਿੱਚ, ਦਸ ਹਜ਼ਾਰ ਵਿੱਚ ਕੱਟਣ ਕੱਟੇ ਜਾਣਗੇ। ਸਹੀ ਸੁਣਿਆ, ਕਿੱਥੇ ਕੱਟੇ ਜਾਣਗੇ? ਸੈਣੀ ਇਲੈਕਟ੍ਰੋਨਿਕ ਵਾਲਿਆਂ ਦੇ। ਬਾਈ ਹੁਣ ਸਾਡੇ ਨਾਲ ਮੌਜੂਦ ਨੇ। ਭਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਸਭ ਵਧੀਆ, ਤੁਸੀਂ ਦੱਸੋ?
ਕਹਿੰਦੇ ਜੀ ਆਫਰ ਲੱਗੀ ਹੋਈ ਹੈ, ਬ੍ਰਾਂਡ ਟੂ ਬ੍ਰਾਂਡ AC ਕੱਟੇ ਜਾ ਰਹੇ ਨੇ ਪੰਜ ਹਜ਼ਾਰ ਚ, ਦਸ ਹਜ਼ਾਰ ਚ।
ਹਾਂਜੀ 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 ਬ੍ਰਾਂਡ ਟੂ ਬ੍ਰਾਂਡ ਆਪਾਂ AC ਕੱਟ ਕੇ ਦੇ ਰਹੇ ਆ ਜੀ।
ਹਾਂਜੀ।
ਪੰਜ ਹਜ਼ਾਰ ਤੋਂ ਦਸ ਹਜ਼ਾਰ ਦੇ ਵਿੱਚ ਆਪਾਂ AC ਕੱਟ ਕੇ ਦਵਾਂਗੇ।
ਹੂੰ
ਤੇ ਜੇ ਆਪਾਂ ਗੱਲ ਕਰੀਏ ਕਿਹੜੇ ਕਿਹੜੇ ਆਪਣੇ ਕੋਲ AC ਆ, ਇੱਕ ਇੱਕ ਟਨ ਤੋਂ ਆਪਣੇ ਕੋਲ AC ਸ਼ੁਰੂ ਹੋ ਜਾਂਦੇ ਆ ਤੇ ਡੇਢ ਟਨ, ਦੋ ਟਨ।
ਕਿਹੜੇ ਮਿਲਣਗੇ?
ਬਾਕੀ ਜੇ ਆਪਾਂ ਨੂੰ ਕੰਪਨੀਆਂ ਮੈਟਰ ਕਰਦੀਆਂ ਤਾਂ ਕੰਪਨੀਆਂ ਵੀ।
ਇੱਕ ਵਾਰ ਆਪਾਂ ਜੇ ਨਿਗਾਹ ਮਰਾ ਦਈਏ ਵੀ ਕਿਹੜੇ ਕਿਹੜੇ ਵੀ ਕਿਹੜੇ ਕਿਹੜੇ AC ਆਪਣੇ ਕੋਲ ਮਿਲਣਗੇ, ਕਿਉਂਕਿ ਪੂਰੀ ਵੀਡੀਓ ਦੇ ਵਿੱਚ ਇੱਕ ਵਾਰ ਦਿਖਾਣਾ ਜ਼ਰੂਰੀ।
ਹਾਂ ਭਾਜੀ,
ਜਿੱਕਣਾ ਵਰਲਪੂਲ ਹੋ ਗਏ, ਜਿੱਦਾਂ ਗੋਦਰੇਜ ਹੋ ਗਏ, ਸਾਰੇ ਕੰਪਨੀ ਮਿਲਣਗੇ ਆਪਣੇ ਕੋਲ।
ਹਾਂਜੀ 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 ਭਾਜੀ, ਸੈਮਸੰਗ ਹੋ ਗਿਆ, ਵਰਲਪੂਲ ਹੋ ਗਿਆ, ਐਲ ਜੀ ਹੋ ਗਿਆ, I F B ਹੋ ਗਿਆ, ਸਾਰੇ ਆਪਣੇ ਕੋਲ ਬ੍ਰਾਂਡ ਅਵੇਲੇਬਲ ਨੇ।
ਹਾਂਜੀ। ਹੂੰ
ਜਿਵੇਂ ਬੰਦੇ ਦੀ ਰਿਕੁਆਇਰਮੈਂਟ ਆ, ਉਸ ਹਿਸਾਬ ਨਾਲ ਆਪਾਂ ਉਹਨੂੰ ਸੁਜੈਸਟ ਕਰਾਂਗੇ ਕਿਹੜਾ ਬ੍ਰਾਂਡ ਉਹਨੂੰ ਵਧੀਆ ਲੱਗੂਗਾ।
ਤੇ ਜਿਹੜੇ ਸਪਲਿਟ AC ਨੇ, ਇਹ ਕਿੰਨੇ ਟਨ ਤੋਂ ਸਟਾਰਟ ਹੋ ਜਾਂਦੇ ਨੇ?
ਇਹ ਭਾਜੀ ਇੱਕ ਟਨ ਤੋਂ ਸ਼ੁਰੂ ਹੋ ਕੇ ਡੇਢ ਟਨ, ਦੋ ਟਨ, ਢਾਈ ਟਨ ਟਨ ਤੱਕ ਵੀ ਚੱਲ ਜਾਂਦੇ ਆ ਜੀ।
ਤਾਂ ਜੇ ਇਹ ਨੀਚੇ ਵਿੰਡੋ AC ਪਏ ਨੇ ਆਪਣੇ?
ਹਾਂਜੀ, ਵਿੰਡੋ AC 'ਚ ਆਪਣਾ ਪੌਣੇ ਟਨ ਤੋਂ ਸ਼ੁਰੂ ਹੋ ਜਾਂਦੇ ਆ, ਇੱਕ ਟਨ, ਦੋ ਟਨ, ਐਵੇਂ ਜਿਵੇਂ ਜਿਵੇਂ ਰਿਕੁਆਇਰਮੈਂਟਸ ਆ ਉਵੇਂ ਉਵੇਂ ਘਰ ਦੇ ਕਮਰੇ ਦੇ ਰਿਕੁਆਇਰਮੈਂਟਸ ਦੇ ਹਿਸਾਬ।
ਠੀਕ ਹੈ, ਰਿਕੁਆਇਰਮੈਂਟ ਦੇ ਹਿਸਾਬ ਨਾਲ। ਹੂੰ ਗੱਲ ਕਰੀਏ ਜਾਂ ਹੋਰ AC ਦੀ ਗੱਲ ਕਰੀਏ, ਕਿਹੜੀ ਸਕੀਮ ਚੱਲ ਰਹੀ ਇਸ ਵਾਰ?
ਹਾਇਰ ਦੀ ਜਿਵੇਂ ਹੁਣ ਤੁਹਾਨੂੰ ਆਪਾਂ ਦੱਸਦੇ ਆ, ਹਾਇਰ ਦੀ ਜਿਵੇਂ ਪੰਜ ਸਾਲ ਦੀ ਵਾਰੰਟੀ ਹੁੰਦੀ ਹੈ ਤੇ ਇਹਦਾ ਜਿਹੜਾ ਕੰਪਰੈਸਰ ਆ, ਬਾਕੀ ਦਸ ਦਸ ਸਾਲ ਦੀ ਕੰਪਰੈਸਰ ਦੀ ਵਾਰੰਟੀ ਹੁੰਦੀ ਹੈ।
ਹਾਂਜੀ। ਹੂੰ
ਇਹਨਾਂ 'ਚ ਆਪਾਂ ਨੂੰ ਬਾਰਾਂ ਸਾਲ ਦੀ ਕੰਪਰੈਸਰ ਦੀ ਵਾਰੰਟੀ ਮਿਲਦੀ ਆ।
ਜੇ ਬਾਈ ਜੇ ਗੱਲ ਕਰੀਏ, ਕਿਸ਼ਤਾਂ ਦੇ ਉੱਪਰ ਵੀ ਮਿਲ ਜਾਂਦੇ ਆ ਏਸੀ?
ਹਾਂਜੀ ਹਾਂਜੀ, ਕਿਸ਼ਤਾਂ ਤੇ ਜ਼ਰੂਰ, ਭਾਵੇਂ ਤੁਸੀਂ ਪੰਜ ਸੌ ਲਿਆਓ, ਭਾਵੇਂ ਤੁਸੀਂ ਹਜ਼ਾਰ ਲਿਆਓ, ਭਾਵੇਂ ਤੁਸੀਂ ਦੋ ਹਜ਼ਾਰ ਲਿਆਓ, ਤੁਹਾਨੂੰ ਆਪਾਂ AC ਦੇਵਾਂਗੇ ਤੇ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਕਿਸ਼ਤ ਬਣਾ ਕੇ ਦੇਵਾਂਗੇ, ਈਕੋ ਫਰੈਂਡਲੀ ਕਿਸ਼ਤ ਬਣਾ ਕੇ ਦੇਵਾਂਗੇ।
ਹਾਂਜੀ। ਹੂੰ ਹੂੰ
ਐਵੇਂ ਨਹੀਂ ਹੈਗਾ ਕਿ ਤੁਹਾਨੂੰ ਜ਼ਿਆਦਾ ਲਾਵਾਂਗੇ, ਘੱਟ ਲਾਵਾਂਗੇ। ਬ
ਤੇ ਇਹ ਲਗਾਤਾਰ ਮਤਲਬ ਕਿ AC ਹਰੇਕ ਤਰ੍ਹਾਂ ਦੀ ਕੰਪਨੀ ਦਾ ਮਿਲੂਗਾ ਆਪਣੇ ਕੋਲ।
ਹਾਂਜੀ, ਹਰੇਕ ਕੰਪ ਪਹੁੰਚਣਾ ਇਹ ਪਹੁੰਚਣਾ ਤਾਂ ਸਭ ਨੂੰ ਪਤਾ ਹੀ ਹੈ, ਸੈਣੀ ਇਲੈਕਟ੍ਰੋਨਿਕਸ, ਮੇਨ ਬਾਜ਼ਾਰ, ਖਰੜ।
ਤੇ ਪਹੁੰਚਣਾ ਕਿੱਥੇ, ਨਾਲ ਦੀ ਨਾਲ ਐਡਰੈਸ ਵੀ ਦੱਸ ਦੇ ਰਹੋ। ਵੀਰ, ਕੂਲਰ ਵੀ ਪਏ ਆਪਣੇ ਕੋਲ?
ਹਾਂਜੀ ਹਾਂਜੀ, ਕੂਲਰ ਵੀ ਆਪਣੇ ਕੋਲ ਹੈਗੇ ਆ ਜੀ। ਤੁਸੀਂ ਪੰਜ ਸੌ ਦੋ ਤੇ ਕੂਲਰ ਵੀ ਆਪਣੇ ਘਰਾਂ ਲੈ ਕੇ ਜਾਓ।
ਹੂੰ ਸਿਰਫ ਪੰਜ ਸੌ ਹੀ ਦੇਣਾ?
ਹਾਂਜੀ ਹਾਂਜੀ, ਪੰਜ ਸੌ ਦੋ ਤੇ ਕੂਲਰ ਘਰਾਂ ਲੈ ਕੇ ਜਾਓ ਜੀ।
ਤੇ ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡਾ ਹਰੇਕ ਤਰ੍ਹਾਂ ਦਾ ਕੂਲਰ ਮਿਲੂਗਾ?
ਹਾਂਜੀ ਜੀ, ਜਿਹਨੂੰ ਛੋਟੀ ਰਿਕੁਆਇਰਮੈਂਟ ਆ, ਕੈਬਿਨ ਕੂਲਰ ਚਾਹੀਦਾ, ਉਹ ਵੀ ਆਪਣੇ ਕੋਲ ਹੈਗੇ ਆ, ਤੇ ਜਿਹਦੀ ਵੱਡੀ ਰਿਕੁਆਇਰਮੈਂਟ ਆ, ਘਰ ਵਾਸਤੇ ਆਪਾਂ ਨੂੰ ਚਾਹੀਦਾ ਹੈ ਜਾਂ ਕਮਰਸ਼ੀਅਲ ਯੂਜ਼ ਵਾਸਤੇ ਚਾਹੀਦਾ, ਉਹ ਵੀ ਆਪਣੇ ਕੋਲ ਅਵੇਲੇਬਲ ਨੇ।
ਠੀਕ ਹੈ। ਹੂੰ ਤੇ ਜੇ ਆਪਾਂ ਜੇ ਗੱਲ ਕਰੀਏ, ਸਾਰੇ ਲਾਈਨ ਦੇ ਵਿੱਚ ਲੱਗੇ ਹੋਏ ਨੇ ਕੂਲਰ, ਇੱਕ ਵਾਰ ਦਿਖਾਏ ਜਾਣ ਜਿੱਦਾਂ ਵੀ।
ਹਾਂਜੀ ਹਾਂਜੀ, ਇਹ ਇਹ ਸਾਰੇ ਸਾਰੇ ਕੂਲਰਾਂ ਦੀ ਉਹ ਲਾਈਨ ਆ ਜੀ, ਬਾਕੀ ਦੂਜੀ ਸਾਈਡ ਵੀ ਹੈਗੀ ਆ ਤੇ ਆਪਣੇ ਕੋਲ ਕੈਬਿਨ ਕੂਲਰ ਵੀ ਪਏ ਆ ਜੀ ਜੇ।
ਠੀਕ ਹੈ। ਇਹ ਨਵਾਂ ਐਡੀਸ਼ਨ ਹੈ ਮਾਰਕੀਟ ਦੇ ਵਿੱਚ ਜੇ ਗੱਲ ਕਰੀਏ।
ਹਾਂਜੀ ਹਾਂਜੀ, ਇਹ ਸਾਰੇ ਨਵੇਂ ਕੂਲਰ ਆਏ ਆ ਜੀ। ਜੰਬੋ ਕੂਲਰ ਹੋ ਗਿਆ, ਜਿਵੇਂ ਆ ਜੰਬੋ ਕੂਲਰ ਪਿਆ ਜੀ।
ਠੀਕ ਹੈ।
ਬਾਕੀ ਆਪਣੇ ਕੋਲ ਮੈਟਲ ਵੀ ਹੈਗੇ ਆ ਜੀ, ਆਪਣੇ ਕੋਲ ਜਿਵੇਂ ਫਾਈਬਰ ਦੇ ਵੀ ਕੂਲਰ ਹੈਗੇ ਆ, ਸਾਰੇ ਕੂਲਰ ਅਵੇਲੇਬਲ ਨੇ।
ਠੀਕ ਹੈ।
ਉਹਨਾਂ ਦੇ ਫਾਈਬਰ ਦੇ ਐਵੇਂ ਹੁੰਦੇ ਆ, ਉਹਨਾਂ ਦੇ ਟੈਂਕ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਜੀ, ਬਾਕੀ ਇਹਨਾਂ ਦੇ ਥੋੜ੍ਹੇ ਜਿਹੇ ਟੈਂਕ ਦਾ ਫਰਕ ਪੈ ਜਾਂਦਾ ਜੀ, ਵਾਟਰ ਕਪੈਸਿਟੀ ਦਾ।
ਠੀਕ ਹੈ। ਹਾਂਜੀ। ਹੂੰ ਮਤਲਬ ਪਾਣੀ ਜ਼ਿਆਦਾ ਪੈ ਜਾਂਦਾ ਇਹਨਾਂ ਦੇ ਵਿੱਚ।
ਹਾਂਜੀ ਹਾਂਜੀ
ਵੀਰ, ਆਪਣੇ ਕੋਲ ਇਨਵਰਟਰ ਬੈਟਰੀ ਵੀ ਮਿਲ ਜੂਗੇ?
ਹਾਂਜੀ ਹਾਂਜੀ, ਇਨਵਰਟਰ ਬੈਟਰੀ ਵੀ ਹੈਗੇ। ਲੂਮੀਨਸ ਤੇ ਲਿਵਗਾਰਡ ਦੇ ਆਪਣੇ ਕੋਲ ਇਨਵਰਟਰ ਬੈਟਰੀ ਰੱਖੇ ਹੋਏ ਆ ਜੀ।
ਹਾਂਜੀ।
ਬਾਕੀ ਜੇ ਕਿਸੇ ਨੇ ਆਪਣਾ ਪੁਰਾਣਾ ਇਨਵਰਟਰ ਤੇ ਬੈਟਰੀ ਦੇ ਕੇ ਜਾਣਾ ਹੈ ਤਾਂ ਪੈਂਤੀ ਸੌ ਤੇ ਪੰਜ ਹਜ਼ਾਰ ਦੇ ਵਿੱਚ ਵਿੱਚ ਆਪਣਾ ਜਿਹਨੇ ਐਕਸਚੇਂਜ ਆਫਰ ਕਰਨਾ ਹੈ ਉਹ, ਹਾਂਜੀ, ਐਕਸਚੇਂਜ ਕਰਕੇ ਆਪਣਾ ਨਵਾਂ ਲੈ ਕੇ ਜਾ ਸਕਦੇ ਆ।
ਮਤਲਬ ਕਿ ਇਹ ਆਫਰ ਚੱਲ ਰਹੀ ਹੈ, ਮਤਲਬ ਕਿ ਪੈਂਤੀ ਸੌ ਦਾ ਪੰਜ ਹਜ਼ਾਰ ਦੇ ਵਿੱਚ ਵਿੱਚ ਕੱਟਿਆ ਜਾਊਗਾ।
ਪੰਜ ਹਾਂਜੀ ਹਾਂਜੀ ਹਾਂਜੀ, ਉਹ ਬ੍ਰਾਂਡ ਟੂ ਬ੍ਰਾਂਡ ਮੈਟਰ ਕਰਦਾ ਹੈ ਕਿੰਨੇ ਚ ਕੱਟਦਾ ਹੈ।
ਕੋਈ ਪੁਰਾਣਾ ਲੈ ਕੇ ਆਵੇ ਤਾਂ ਨਵਾਂ ਨਵਾਂ ਦਿੱਤਾ ਜਾਊਗਾ।
ਬਾਕੀ ਪੈਂਤੀ ਸੌ ਤੇ ਪੰਜ ਹਜ਼ਾਰ ਦੇ ਵਿੱਚ ਵਿੱਚ ਆਪਾਂ ਤੁਹਾਨੂੰ ਕੱਟ ਕੇ ਦੇਵਾਂਗੇ।
ਹੂੰ ਕੱਟਿਆ ਜਾਊਗਾ।
ਬਾਕੀ ਬਾਕੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਐਂਪੀਅਰ ਦੀ, ਤਾਂ ਆਪਣੇ ਕੋਲ ਡੇਢ ਸੌ ਐਂਪੀਅਰ ਤੋਂ ਸ਼ੁਰੂ ਹੋ ਕੇ ਇੱਕ ਸੌ ਸੱਠ, ਦੋ ਸੌ, ਦੋ ਸੌ ਤੀਹ ਐਂਪੀਅਰ ਤੱਕ ਆਪਣੇ ਕੋਲ ਬੈਟਰੀ ਹੈਗੇ ਆ।
ਹਾਂਜੀ। ਹੂੰ ਮਿਲ ਜੂਗੇ।
ਬਾਕੀ ਉਹ ਕਸਟਮਰ ਦੀ ਰਿਕੁਆਇਰਮੈਂਟ ਆਈ, ਕਈ ਨੇ ਤਿੰਨ ਪੱਖੇ ਚਲਾਣੇ ਹੁੰਦੇ, ਕਈ ਨੇ ਚਾਰ ਤੇ ਕਈ ਨੇ ਅੱਠ ਚਲਾਣੇ ਹੁੰਦੇ ਆ।
ਹੂੰ
ਉਸ ਹਿਸਾਬ ਨਾਲ ਆਪਾਂ ਉਹਨੂੰ ਰਿਕੁਆਇਰਮੈਂਟ ਦੇ ਹਿਸਾਬ ਨਾਲ ਆਪਾਂ ਉਹਨੂੰ ਬੈਟਰਾ ਦੇ ਦਾਂਗੇ ਜੀ।
ਠੀਕ ਹੈ। ਕਿਹੜੇ ਕਿਹੜੇ ਬ੍ਰਾਂਡ ਦੀ ਐਲਈਡੀ ਮਿਲਣਗੀਆਂ ਤੇ ਕਿਹੜੀ ਆਫਰ ਚੱਲਦੀ, ਥੋੜਾ ਦੱਸਣਾ ਚਾਹੋਗੇ?
ਆਪਣੇ ਕੋਲ ਵੀਰ ਜੀ ਜਿਵੇਂ ਗੱਲ ਕਰੀਏ ਐਲ ਜੀ, ਸੈਮਸੰਗ, ਹਾਇਰ, ਆਪਣਾ ਬਾਕੀ ਸੋਨੀ ਹੋ ਗਈ, ਐਲ ਟੀ ਸੀ ਐਲ ਹੋ ਗਈ, ਇਹ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ।
ਹਾਂਜੀ, ਠੀਕ ਹੈ,
ਤੇ ਜੇ ਆਪਾਂ ਇਹਨਾਂ ਤੇ ਸਕੀਮ ਦੀ ਗੱਲ ਕਰੀਏ, ਜਿਵੇਂ ਹੁਣ ਐਲ ਜੀ ਦੀ ਗੱਲ ਕਰਦੇ ਆਪਾਂ, ਉਹ ਹਜ਼ਾਰ ਰੁਪਏ 'ਚ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਠੀਕ ਹੈ।
ਬਾਕੀ ਜੇ ਹਾਇਰ ਦੀ ਗੱਲ ਕਰੀਏ ਤਾਂ ਉਹ ਦੋ ਹਜ਼ਾਰ 'ਚ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਹੂੰ
ਤੇ ਜੇ ਆਪਾਂ ਕਿਸ਼ਤ ਦੀ ਵੀ ਗੱਲ ਕਰਦੇ ਆ, ਮਿਨੀਮਮ ਦੋ ਹਜ਼ਾਰ ਬਜਟ ਫਰੈਂਡ, ਹਾਂਜੀ, ਬਜਟ ਫਰੈਂਡਲੀ ਬਣਦੀ ਕਿਸ਼ਤ ਵੀ।
ਮਤਲਬ ਹਜ਼ਾਰ ਦੋ ਹਜ਼ਾਰ ਇੰਨੀ ਬਣੂਗੀ ਕਿਸ਼ਤ। ਤੇ ਕਿੰਨੇ ਇੰਚ ਤੋਂ ਐਲਈਡੀ ਸਟਾਰਟ ਹੋ ਜਾਂਦੀ ਹੈ ਆਪਣੇ ਕੋਲੋਂ?
ਆਪਣੇ ਕੋਲ ਬੱਤੀ ਇੰਚ ਤੋਂ ਸ਼ੁਰੂ ਹੋ ਕੇ ਜਿੰਨੀ ਜਿੰਨੀ ਰਿਕੁਆਇਰਮੈਂਟ ਆ, ਪਚਾਸੀ ਇੰਚ ਤੱਕ ਆਪਣੇ ਕੋਲ ਸਾਰੀਆਂ ਅਵੇਲੇਬਲ ਨੇ ਜੀ।
ਹੂੰ ਠੀਕ ਹੈ। ਤੇ ਸਾਰੀ ਲੱਗੀ ਹੋਈ ਡਿਸਪਲੇ ਦੇ ਵਿੱਚ ਆਪਣੇ ਕੋਲ?
ਹਾਂਜੀ, ਸਾਰੀ ਡਿਸ ਡਿਸਪਲੇ ਤੇ ਲੱਗੀ ਵੀ ਆ ਜੀ। ਬਾਕੀ ਗੂਗਲ ਹੋ ਗਈਆਂ ਜੀ, ਆਪਣਾ ਕੋਲ ਨੈਨੋ ਨੈਨੋ ਟੈਕਨੋਲੋਜੀ ਹੋ ਗਈ, ਇਸ ਹਾਂ ਸਾਰੇ ਤਰ੍ਹਾਂ ਦੀ ਆਪਣੇ ਕੋਲ ਅਵੇਲੇਬਲ ਨੇ ਜੀ।
ਹੂੰ ਮੈਂ ਕਿਹਾ ਐਂਡਰੋਇਡ ਹੋ ਗਿਆ, ਸਮਾਰਟ ਹੋ ਗਿਆ, ਹਰ ਇੱਕ ਤਰ੍ਹਾਂ ਦੇ ਮਿਲੂਗੇ ਆਪਣੇ ਕੋਲ। ਠੀਕ ਹੈ ਜੀ। ਤੇ ਅੱਗੇ ਕਿੰਨੇ ਲੀਟਰ ਤੋਂ ਫਰਿੱਜ ਸਟਾਰਟ ਹੋ ਜਾਂਦੇ ਤੇ ਕੰਪਨੀ ਕਿਹੜੀ ਹੈ ਆਪਣੇ ਕੋਲ?
ਫਰਿੱਜ ਫਰਿੱਜ ਪਹਿਲਾਂ ਜੇ ਆਪਾਂ ਗੱਲ ਕਰੀਏ ਕੰਪਨੀ ਦੀ, ਕੰਪਨੀ ਤਾਂ ਆਪਣੇ ਕੋਲ ਸਾਰੀਆਂ ਅਵੇਲੇਬਲ ਆ। ਜਿਵੇਂ ਤੁਸੀਂ ਪਹਿਲਾਂ ਦੇਖਿਆ ਵੀਡੀਓ 'ਚ, ਸਾਰੀਆਂ ਕੰਪਨੀਆਂ ਸਾਰੀਆਂ ਅਵੇਲੇਬਲ, ਆਪਣਾ ਵਰਲਪੂਲ ਹੋ ਗਿਆ, ਐਲ ਜੀ ਹੋ ਗਿਆ, ਸੈਮਸੰਗ ਹੋ ਗਿਆ, ਹਾਇਰ ਹੋ ਗਿਆ, ਸਾਰੀਆਂ A to Z ਆਪਣੇ ਕੋਲ ਅਵੇਲੇਬਲ ਨੇ।
ਹਾਂਜੀ, ਮੈਂ ਕਿਹਾ ਸਾਰੀ ਕੰਪਨੀ ਮਿਲਣਗੀਆਂ। ਹੂੰ
ਤੇ ਜੇ ਆਪਾਂ ਇਹਨਾਂ ਦੀ ਲੀਟਰ ਦੀ ਗੱਲ ਕਰੀਏ ਤਾਂ ਅੱਸੀ, ਨੱਬੇ, ਸੌ, ਡੇਢ ਸੌ ਤੇ ਸ਼ੁਰੂ ਹੋ ਕੇ ਸੱਤ ਸੌ ਲੀਟਰ ਤੱਕ ਆਪਣੇ ਕੋਲ ਅਵੇਲੇਬਲ।
ਹੂੰ ਸੱਤ ਸੌ ਲੀਟਰ ਤੱਕ ਮਿਲਣਗੇ, ਮਤਲਬ ਕਿ ਐਡਾ ਬੜਾ ਫਰਿੱਜ ਵੀ ਹੈਗਾ ਆਪਣੇ ਕੋਲ।
ਹਾਂਜੀ, ਸੱਤ ਹਾਂਜੀ ਹਾਂਜੀ ਜ਼ਰੂਰ।
ਤੇ ਜੇ ਭਾਈ ਗੱਲ ਕਰੀਏ, ਇਹ ਸਾਰੇ ਛੋਟੇ ਫਰਿੱਜ ਲੱਗੇ ਆ ਲਾਈਨ ਦੇ ਵਿੱਚ,
ਹਾਂਜੀ, ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਸਾਰੇ ਛੋਟੇ ਫਰਿੱਜ ਲੱਗੇ ਹੋਏ ਆ। ਬਾਕੀ ਦੂਜੀ ਸਾਈਡ ਤੁਸੀਂ ਦੇਖ ਸਕਦੇ ਹੋ ਉੱਧਰ ਸਾਰੇ ਵੱਡੇ ਫਰਿੱਜ ਲੱਗੇ ਹੋਏ ਆ।
ਜਿੱਦਾਂ ਹਾਇਰ ਹੋ ਗਿਆ, ਐਲ ਜੀ ਹੋ ਗਿਆ, ਗੋਦਰੇਜ, ਮਤਲਬ ਕਿ ਬ੍ਰਾਂਡ ਮਿਲਣਗੇ ਸਾਰੇ।
ਐਲ ਜੀ ਸਾਰੇ ਬ੍ਰਾਂਡ ਹੀ ਮਿਲਣਗੇ ਤੇ ਵਾਰੰਟੀ ਦੇ ਨਾਲ ਮਿਲਣਗੇ।
ਤੇ ਇਹਨਾਂ ਉੱਪਰ ਕੀ ਮਤਲਬ ਕਿ ਐਕਸਚੇਂਜ ਆਫਰ ਹੈਗੀ ਵੀ ਪੁਰਾਣਾ ਲੈ ਕੇ ਆਓ ਤੁਸੀਂ, ਨਵਾਂ ਲੈ ਕੇ ਜਾ ਸਕਦੇ ਹੋ?
ਹਾਂ ਹਾਂਜੀ ਹਾਂਜੀ ਪੰਦਰਾਂ ਸੌ ਤੋਂ ਲੈ ਕੇ ਪੰਜ ਹਜ਼ਾਰ ਦੇ ਵਿੱਚ ਵਿੱਚ ਆਪ ਤੁਹਾਡਾ ਪੁਰਾਣਾ ਫਰਿੱਜ ਕੱਟਿਆ ਜਾਊਗਾ।
ਠੀਕ ਹੈ।
ਤੇ ਜੇ ਆਪਾਂ ਇਹਨਾਂ ਦੀ ਵਾਰੰਟੀ ਦੀ ਗੱਲ ਕਰੀਏ, ਵਾਰੰਟੀ ਕਈ ਜਿਹੜੇ ਫਰਿੱਜ ਹੁੰਦੇ ਆ, ਕਈਆਂ ਦੀ ਸਾਲ ਹੁੰਦੀ, ਕਈਆਂ ਦੀ ਦੋ ਸਾਲ ਹੁੰਦੀ ਤੇ ਪੰਜ ਸਾਲ ਤੱਕ ਜਾਂਦੀ ਆ।
ਹੂੰ ਹਾਂਜੀ। ਹੂੰ
ਤੇ ਜਿਹੜਾ ਇਹਨਾਂ ਦੇ ਕੰਪਰੈਸਰ ਹੁੰਦੇ ਆ, ਇਹਨਾਂ ਦੀ ਦਸ ਸਾਲ, ਵੀਹ ਸਾਲ, ਪੰਦਰਾਂ ਸਾਲ, ਕਿਸੇ ਦੀ ਬਾਰਾਂ ਸਾਲ ਵੀ ਹੁੰਦੀ ਆ।
ਹੂੰ
ਉਹ ਕੰਪਨੀ ਤੇ ਮਾਡਲ ਦੇ ਮੈਟਰ ਕਰਦੀ ਹੈ ਜੀ।
ਮਾਡਲ ਦੇ ਹਿਸਾਬ ਨਾਲ ਹੈ। ਤੇ ਜੇ ਗੱਲ ਕਰੀਏ ਕੰਪਨੀ ਸਾਰੀਆਂ ਆਪਣੇ ਕੋਲ ਬ੍ਰਾਂਡ, ਮਤਲਬ ਕਿ A to Z ਬ੍ਰਾਂਡ ਮਿਲਣਗੇ, ਬ੍ਰਾਂਡ ਮਿਲਣਗੇ।
ਕੰਪਨੀਆਂ ਸਾਰੀਆਂ ਹਾਂ ਹਾਂਜੀ ਹਾਂਜੀ ਸਾਰੇ ਆਪਣੇ ਕੋਲ ਬ੍ਰਾਂਡ ਅਵੇਲੇਬਲ ਨੇ ਜੀ ਤੇ ਸਾਰੇ ਹੀ ਬ੍ਰਾਂਡ ਮਿਲੂਗੇ, ਸਾਰੇ ਵਾਰੰਟੀ ਦੇ ਨਾਲ ਮਿਲੂਗੇ।
ਠੀਕ ਹੈ, ਠੀਕ ਹੈ।
ਤੇ ਜਿਹੜਾ
ਚਿਮਨੀਆਂ ਕਿਹੜੇ ਡਿਜ਼ਾਈਨ 'ਚ ਮਿਲਦੀ ਹੈ, ਕਿੰਨੇ ਕੁ ਬ੍ਰਾਂਡ ਨੇ ਆਪਣੇ ਕੋਲ?
ਬ੍ਰਾਂਡ ਆਪਣੇ ਕੋਲ ਚਿਮਨੀਆਂ ਦੇ ਸਾਰੇ ਆ, ਜਿਵੇਂ ਆਪਣੇ ਕੋਲ ਸਾਰੇ ਫਰਿੱਜ ਦੇ ਹੈਗੇ ਆ, ਸਾਰੇ ਐਲ ਈ ਡੀ ਦੇ ਹੈਗੇ ਤੇ ਸਾਰੇ ਏਸੀ ਦੇ ਹੈਗੇ, ਉਵੇਂ ਆਪਣੇ ਕੋਲ ਚਿਮਨੀਆਂ ਦੇ ਵੀ ਸਾਰੇ ਬ੍ਰਾਂਡ ਅਵੇਲੇਬਲ ਹੈ।
ਹਾਂਜੀ। ਹੂੰ ਹਾਂਜੀ,
ਬਾਕੀ ਇਹ ਮੈਟਰ ਕਰਦਾ ਹੈ ਕਿੰਨੇ ਫੁੱਟ ਦੀ ਤੁਸੀਂ ਲੈਣੀ ਆ। ਆਪਣੇ ਕੋਲ ਦੋ ਫੁੱਟ, ਢਾਈ ਫੁੱਟ, ਤਿੰਨ ਫੁੱਟ ਤੋਂ ਸ਼ੁਰੂ ਹੋ ਜਾਂਦੀਆਂ ਚਿਮਨੀਆਂ।
ਠੀਕ ਹੈ।
ਬਾਕੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਡਿਜ਼ਾਈਨ ਦੀ, ਤਾਂ ਆਪਣੇ ਕੋਲ ਕਰਵ ਡਿਜ਼ਾਈਨ ਵੀ ਹੈਗੇ ਆ, ਟੇਪਰ ਡਿਜ਼ਾਈਨ ਵੀ ਹੈਗੇ ਆ ਤੇ ਫਲੈਟ ਡਿਜ਼ਾਈਨ ਵੀ ਹੈਗੇ ਆ।
ਹੂੰ ਠੀਕ ਹੈ ਜੀ।
ਬਾਕੀ ਜੇ ਹੁਣ ਆਪਾਂ ਇਹਨਾਂ ਦੀ ਵਾਰੰਟੀ, ਹਾਂਜੀ, ਜੇ ਜੇ ਵਾਰੰਟੀ ਦੀ ਗੱਲ ਕਰੀਏ, ਪੰਜ ਸਾਲ ਮੋਟਰ ਦੀ ਵਾਰੰਟੀ ਹੁੰਦੀ ਆ ਤੇ ਦੋ ਸਾਲ ਹੁੰਦੀ ਆ ਚਿਮਨੀ ਦੀ ਗਾਰੰਟੀ।
ਤੇ ਗਾਰੰਟੀ ਵਾਰੰਟੀ ਦੀ ਗੱਲ ਕਰੀਏ, ਕੀ ਕੀ ਹਿਸਾਬ ਕਿਤਾਬ ਹੈ? ਹਾਂਜੀ, ਚਿਮਨੀ ਦੀ ਵਾਰੰਟੀ।
ਹਾਂਜੀ,
ਤੇ ਮਤਲਬ ਕਿ ਵਾਧੂ ਪਾਈ ਆਪਣੇ ਚਿਮਨੀ ਕੋਲ?
ਚਿਮਨੀਆਂ ਵਾਧੂ ਪਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਸਟਾਕ 'ਚ ਸਾਰੀਆਂ ਚਿਮਨੀਆਂ ਅਵੇਲੇਬਲ ਨੇ ਜੀ।
ਹੂੰ ਤੇ ਮੈਨੂਅਲ ਦੀ ਗੱਲ ਕਰੀਏ ਕੀ ਰੇਟ ਹੁੰਦਾ ਤੇ ਦੂਜਾ ਸੈਂਸਰ ਵਾਲਾ?
ਜੇ ਆਪਾਂ ਮੈਨੂਅਲ ਦੀ ਗੱਲ ਕਰੀਏ ਤਾਂ ਉਹ ਸੱਤ ਅੱਠ ਹਜ਼ਾਰ ਤੋਂ ਰੇਂਜ ਤੋਂ ਸ਼ੁਰੂ ਹੋ ਜਾਂਦੀ ਆ।
ਹਾਂਜੀ।
ਬਾਕੀ ਜੇ ਆਪਾਂ ਸੈਂਸਰ ਵਾਲੀ ਦੀ ਗੱਲ ਕਰੀਏ, ਉਹ ਕੰਪਨੀ ਟੂ ਕੰਪਨੀ ਮੈਟਰ ਕਰਕੇ ਬਾਰਾਂ ਹਜ਼ਾਰ ਤੋਂ ਰੇਂਜ ਤੋਂ ਸ਼ੁਰੂ ਹੋ ਜਾਂਦੀ।
ਹੂੰ ਸਟਾ ਸਟਾਰਟ ਹੋ ਜਾਂਦੀ ਹੈ।
ਹਾਂਜੀ,
ਠੀਕ ਹੈ। ਨੇ ਕਿਹੜੀ ਕਿਹੜੀ ਕੰਪਨੀ ਦੇ ਪੱਖੇ ਮਿਲਣਗੇ ਆਪਣੇ ਕੋਲ?
ਆਪਣੇ ਕੋਲ ਜੀ ਵੀ ਗਾਰਡ, ਓਰੀਐਂਟਲ, ਇਹ ਸਾਰੇ ਤਰ੍ਹਾਂ ਦੇ ਪੱਖੇ ਆਪਣੇ ਕੋਲ ਅਵੇਲੇਬਲ ਨੇ ਜੀ।
ਕਿਸ ਰੇਂਜ ਤੋਂ ਸਟਾਰਟ ਸਟਾਰਟ ਹੋ ਜਾਂਦੇ ਨੇ ਮਿਨੀਮਮ?
ਰੇਂਜ ਆਪਣੇ ਜਿੱਕਣਾ ਤੇਰਾਂ ਸੌ, ਬਾਰਾਂ ਸੌ, ਤੇਰਾਂ ਸੌ ਤੋਂ ਸਟਾਰਟਿੰਗ ਸ਼ੁਰੂ ਹੋ ਕੇ, ਜਿਵੇਂ ਤੁਸੀਂ ਦੇਖ ਸਕਦੇ ਹੋ ਥੱਲੇ ਬੇਸਿਕ ਪੱਖੇ ਲੱਗੇ ਹੋਏ ਆ ਜੀ, ਇਹ ਬਾਰਾਂ ਸੌ, ਤੇਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਆ ਜੀ।
ਹਾਂਜੀ,
ਬਾਕੀ ਜੇ ਆਪਾਂ ਨਾਰਮਲ ਦੀ ਗੱਲ ਕਰੀਏ, ਤੇਈ ਸੌ, ਚੌਵੀ ਸੌ ਤੇ ਲੈ ਕੇ ਲੈ ਕੇ ਸੱਤ ਹਜ਼ਾਰ, ਅੱਠ ਹਜ਼ਾਰ, ਜਿੰਨੀ ਜਿੰਨੀ ਰੇਂਜ ਵਧੀ ਜਾਂਦੀ ਹੈ, ਜਿਵੇਂ ਜਿਵੇਂ ਸੈਂਸਰ ਵਧੀ ਜਾਂਦੇ ਆ, ਲਾਈਟਿੰਗ ਐਡ ਹੋ ਜਾਂਦੀ ਹੈ, ਝੂਮਰ ਐਡ ਹੋ ਜਾਂਦੇ ਪੱਖੇ 'ਚ।
ਠੀਕ ਹੈ। ਹੂੰ ਕਹਿੰਦੇ ਰਿਮੋਟ ਵਾਲੇ ਪੱਖੇ ਵੀ ਆਉਂਦੇ ਨੇ ਆਪਣੇ ਕੋਲ ਵੀ ਰਿਮੋਟ ਦੱਬਣਾ ਬਸ, ਕਹਿੰਦੇ ਪੱਖੇ ਚੱਲ ਪੈਂਦੇ ਨੇ।
ਹਾਂਜੀ ਹਾਂਜੀ, ਰਿਮੋਟ ਰਿਮੋਟ ਵਾਲੇ ਵੀ ਪੱਖੇ ਆਪਣੇ ਕੋਲ ਅਵੇਲੇਬਲ ਹੈਗੇ ਆ ਜੀ। ਬਾਕੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਪੰਜ ਸਾਲ ਦੀ ਵਾਰੰਟੀ ਦੇ ਨਾਲ ਆਉਂਦੇ ਆ ਜੀ।
ਆਹ ਰਿਮੋਟ ਵਾਲੇ ਪੱਖੇ ਨੇ ਜੇ ਗੱਲ ਕਰੀਏ, ਆਹ ਵੀ ਲੱਗੇ ਰਿਮੋਟ ਵਾਲੇ ਪੱਖੇ।
ਬਾਕੀ ਹਾਂਜੀ, ਉੱਧਰ ਵੀ ਹੈਗੇ ਆ ਆਪਣੇ ਕੋਲ ਰਿਮੋਟ ਵਾਲੇ ਪੱਖੇ ਆ ਜੀ। ਇਹ ਓਰੀਐਂਟਲ ਕੰਪਨੀ ਦੇ ਆ ਤੇ ਇਹ ਵੀ ਗਾਰਡ ਕੰਪਨੀ ਦੇ ਆ ਜੀ।
ਠੀਕ ਹੈ।
ਬਾਕੀ ਕੰਪਨੀ ਕੰਪਨੀ ਟੂ ਮੈਟਰ ਕਰਦੇ, ਜਿਵੇਂ ਪੰਜ ਸਾਲ ਦੀ ਵਾਰੰਟੀ ਆ, ਕਈਆਂ ਦੀ ਦੋ ਸਾਲ ਦੀ ਵਾਰੰਟੀ।
ਫੈਂਸੀ ਪੱਖੇ ਵੀ ਆਉਂਦੇ ਨੇ ਇਹਨਾਂ ਤੋਂ ਇਲਾਵਾ?
ਹਾਂ ਹਾਂਜੀ ਹਾਂਜੀ, ਫੈਂਸੀ ਪੱਖੇ ਵੀ ਹੈਗੇ, ਜਿਵੇਂ ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਸਾਰੇ ਵੀ ਗਾਰਡ ਦੇ ਫੈਂਸੀ ਪੱਖੇ ਨੇ ਜੀ।
ਹੂੰ
ਬਾਕੀ ਲਾਈਟਿੰਗ ਵਾਲੇ ਪੱਖੇ ਹੋ ਗਏ, ਝੂਮਰ ਵਾਲੇ ਪੱਖੇ ਹੋ ਗਏ, ਉਹ ਵੀ ਆਪਾਂ ਅਵੇਲੇਬਲ ਕਰ ਦਿੰਦੇ ਆ ਜੀ।
ਤੇ ਝੂਮਰ ਵਾਲੇ ਮਿਲ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ, ਝੂਮਰ ਵਾਲੇ ਪੱਖੇ ਵੀ ਅਵੇਲੇਬਲ ਨੇ ਆਪਣੇ ਕੋਲ।
ਤੇ ਇਸ ਤੋਂ ਇਲਾਵਾ ਹੋਰ ਵੀ ਆਪਣੇ ਕੋਲ ਮਿਲ ਜਾਣਗੇ ਪੱਖੇ ਜੇ ਕਿਸੇ ਨੇ ਲੈਣੇ ਹੋਣ?
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਪਹੁੰਚਣਾ ਕਿੱਥੇ, ਇੱਕ ਵਾਰ ਐਡਰੈਸ ਦੱਸ ਦਿਓ।
ਉਹ ਸਭ ਨੂੰ ਪਤਾ ਹੀ ਹੈ, ਸੈਨ ਇਲੈਕਟ੍ਰੋਨਿਕਸ, ਮੇਨ ਬਾਜ਼ਾਰ, ਖਰੜ ਜੀ।
ਖਰੜ ਦੇ ਵਿੱਚ।